ਪਵਿੱਤਰ ਅਸਥਾਨ 'ਚ ਪੁਲਿਸ ਦੀ ਦਾਖਲਾ ਤੇ ਇੱਕ ਵਾਰ ਫੇਰ ਵੱਡਾ ਵਿਵਾਦ। ਸ੍ਰੀ ਦਰਬਾਰ ਸਾਹਿਬ ਦੇ ਪਰਿਸਰ ਅੰਦਰ ਪੁਲਿਸ ਵੱਲੋਂ ਦੋ ਵਿਅਕਤੀਆਂ ਦੀ ਗ੍ਰਿਫਤਾਰੀ ਮਾਮਲੇ 'ਚ ਹੁਣ ਸਪਸ਼ਟੀਕਰਨ ਆਇਆ ਹੈ। ਦੱਸ ਦਈਏ ਕਿ ਜਥੇਦਾਰ ਕੁਲਦੀਪ ਸਿੰਘ ਗੜਗੰਜ ਨੇ ਕਿਹਾ ਹੈ ਕਿ ਇਹ ਧਾਰਮਿਕ ਸਥਾਨ ਹੈ, ਜਿੱਥੇ ਹਰ ਕੋਈ ਸ਼ਰਧਾ ਨਾਲ ਆਉਂਦਾ ਹੈ, ਇਸ ਲਈ ਅਜਿਹੀ ਕਾਰਵਾਈ ਮੰਦਭਾਗੀ ਹੈ। ਉਹਨਾਂ ਦੱਸਿਆ ਕਿ ਪੁਲਿਸ ਨੇ ਆਪਣੀ ਗਲਤੀ ਮੰਨ ਲਈ ਹੈ ਅਤੇ ਲਿਖਤੀ ਸਪਸ਼ਟੀਕਰਨ ਦੇਣ ਲਈ ਕਿਹਾ ਗਿਆ ਹੈ। ਜਥੇਦਾਰ ਨੇ ਭਰੋਸਾ ਦਿਵਾਇਆ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਘਟਨਾ ਨਹੀਂ ਦੁਹਰਾਈ ਜਾਵੇਗੀ। ਅੰਮ੍ਰਿਤਸਰ ਤੋਂ ਬਲਰਾਜ ਸਿੰਘ ਦੀ ਰਿਪੋਰਟ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਸਾਰਿਆਂ ਨੂੰ ਸਰਬ ਸਾਂਝਾ ਉਪਦੇਸ਼ ਦਿੰਦਾ, ਭਾਵੇਂ ਕਿ ਕੇਂਦਰੀ ਸਥਾਨ ਸਿੱਖਾਂ ਦਾ ਵਾ, ਪਰ ਇੱਥੇ ਚਾਰ ਦਰਵਾਜ਼ੇ ਸਾਰਿਆਂ ਲਈ ਆ, ਸਾਰੇ ਇੱਥੇ ਆਉਂਦੇ ਆ, ਗੁਰੂ ਦਾ ਉਪਦੇਸ਼ ਲੈਂਦੇ ਆ। ਤੋ ਮੈਂ ਤੇ ਜਿਹੜੀ ਗੱਲ ਉਦਣ ਪ੍ਰੈਸ 'ਚ ਕਹੀ ਸੀ ਵੀ ਇਸ ਸਰਬ ਸਾਂਝੇ ਥਾਂ ਦੇ ਉੱਤੇ ਸਾਰੇ ਅਸੀਂ ਸ਼ਰਧਾ ਭਾਵਨਾ ਦੇ ਨਾਲ ਆਉਂਦੇ ਆ ਤੇ ਕਦੀ ਵੀ ਕੋਈ ਇਦਾਂ ਦੀ ਗੱਲਬਾਤ, ਐਕਟੀਵਿਟੀ ਨਹੀਂ ਹੋਣੀ ਚਾਹੀਦੀ ਜਿਹਦੇ ਨਾਲ ਕੋਈ ਇਦਾਂ ਦਾ ਸੁਨੇਹਾ ਜਾਵੇ। ਤੋ ਅੱਜ ਉਹਨਾਂ ਨੇ ਆਪਣਾ ਪੱਖ ਰੱਖਿਆ ਇੱਥੇ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਲਿਖਤੀ ਵੀ ਇੱਥੇ ਆਪਣਾ ਪੱਖ ਭੇਜ ਦਿਓ। ਬਾਕੀ ਉਹਨਾਂ ਨੇ ਇਹ ਗੱਲ ਨੂੰ ਮਹਿਸੂਸ ਕੀਤਾ ਵਾ ਵੀ ਜਿਸ ਤਰੀਕੇ ਨਾਲ ਉਹਨਾਂ ਦੇ ਉਹ ਪੰਜ ਬੰਦੇ ਉਦਣ ਗਏ ਨੇ ਪੁਲਿਸ ਦੇ, ਉਹ ਨਹੀਂ ਜਾਣੇ ਚਾਹੀਦੇ।
ਪਰ ਇਹ ਵੀ ਗੱਲ ਹੋਈ ਕਿ ਭਵਿੱਖ ਦੇ ਵਿੱਚ ਐਸੀ ਗਲਤੀ।
ਹਾਂ, ਨਹੀਂ, ਉਹ ਨਹੀਂ ਕਰਨਗੇ। ਉਹ ਉਹਨਾਂ ਨੇ ਬਿਲਕੁਲ ਇਹ ਭਰੋਸਾ ਦਿੱਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਦਾਂ ਦੀ ਗੱਲਬਾਤ ਹੈ ਜਿਹੜੀ ਉਹ ਨਹੀਂ ਕੀਤੀ ਜਾਊਗੀ, ਕਿਉਂਕਿ ਆਪਾਂ ਜਿੰਨੇ ਵੀ ਆ ਇੱਥੇ ਵਸਣ ਵਾਲੇ ਸਾਰੇ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਸਤਿਕਾਰ ਕਰਦੇ, ਸ੍ਰੀ ਅਕਾਲ ਤਖਤ ਸਾਹਿਬ ਦਾ। ਤੋ ਕਦੀ ਵੀ ਇਦਾਂ ਦਾ ਕੁਝ ਹੋਣਾ ਹੀ ਨਹੀਂ ਚਾਹੀਦਾ। ਸੱਚੀ ਭਾਵਨਾ ਦੇ ਨਾਲ ਗੁਰੂ ਕੋਲ ਆਈਏ ਤੇ ਗੁਰੂ ਦੇ ਕੋਲੋਂ ਮੰਗ ਆਣ ਕੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰੀਏ, ਗੁਰੂ ਦਾ ਉਪਦੇਸ਼ ਆਪਾਂ ਲੈ ਕੇ ਜਾਈਏ। ਤੋ ਬਸ ਇੰਨੀ ਕੁ।
ਦਿੱਲੀ ਕਮੇਟੀ ਵੱਲੋਂ ਵੀ।
ਮੈਂ ਉਦਣ ਵੀ ਕਿਹਾ ਸੀ ਵੀ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਇਦਾਂ ਦੀ ਕਦੀ ਕੋਈ ਕਾਰਵਾਈ ਨਾ ਹੋਵੇ।
ਸਿੰਘ ਸਾਹਿਬ, ਕੋਈ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਵਾਸਤੇ ਕੋਈ ਤਰੀਕ?
ਨਹੀਂ, ਅਜੇ ਕੋਈ ਤਰੀਕ ਨਹੀਂ ਆ। ਇਹ ਤੇ ਜਦੋਂ ਗੁਰੂ ਪਾਤਸ਼ਾਹ ਨੇ ਹੁਕਮ ਕੀਤਾ, ਉਦਣ ਆਪਾਂ ਬਹਿ ਜਾਵਾਂਗੇ, ਉਦਣ ਗੱਲਬਾਤ ਕਰ ਲਾਂਗੇ।
ਸਿੰਘ ਸਾਹਿਬ, ਦਵਿੰਦਰਪਾਲ ਭੁੱਲਰ ਦੀ ਫੇਰ ਉਹਦੀ ਰੱਦ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੜਾ ਮੰਦਭਾਗਾ, ਜਿਸ ਦਿਨ ਦਿੱਲੀ ਦੇ ਮੁੱਖ ਮੰਤਰੀ ਇੱਥੇ ਆਏ ਨੇ ਔਰ ਪੂਰੀ ਕੈਬਨਿਟ ਤੇ ਮੇਰੇ ਕੋਲ ਬੈਠੇ ਸੀ ਤੇ ਕਾਫੀ ਚੰਗੇ ਮਾਹੌਲ 'ਚ ਗੱਲਾਂ ਬਾਤਾਂ ਹੋਈਆਂ ਸੀ, ਤੇ ਉਦਣ ਵੀ ਕਹਿੰਦੇ ਸੀ ਵੀ ਸਿੰਘ ਸਾਹਿਬ ਦੱਸੋ ਕੁਛ, ਤੇ ਮੈਂ ਆਖਿਆ ਸੀ ਵੀ ਤੁਸੀਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਤੁਹਾਡੇ ਕੋਲ ਫਾਈਲ ਪਈ, ਉੱਤੇ ਸਾਈਨ ਕਰ ਦਿਓ। ਪਹਿਲਾਂ 10 ਕੁ ਸਾਲ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਸੀ ਕੇਜਰੀਵਾਲ ਦੀ, ਉਹਨੇ ਮਾਮਲਾ ਲਟਕਾ ਛੱਡਿਆ, ਉਹਨੇ ਸਿੱਖਾਂ ਦੀਆਂ ਭਾਵਨਾਵਾਂ ਨਹੀਂ ਦੇਖੀਆਂ। ਪਰ ਹੁਣ ਤੇ ਸਰਕਾਰ ਬਦਲ ਗਈ ਆ। ਮੈਨੂੰ ਪਤਾ ਲੱਗਾ ਵੀ 51 ਜਾਣਿਆਂ ਦੇ ਮਾਮਲੇ ਗਏ ਸੀ ਹੁਣ, ਜਿੱਥੋਂ ਰਿਜੈਕਟ ਕੀਤਾ।
ਤੇ ਉਹ 'ਚੋਂ 24 ਰਿਜੈਕਟ ਕੀਤੇ ਗਏ ਆ ਤੇ ਬਾਕੀ ਆਪਣੇ ਜਿਹੜੇ ਆ 27 ਇਹਨਾਂ ਨੇ ਫੈਸਲੇ ਕੀਤੇ ਹੀ ਆ ਨਾ, ਤੋ ਇਹ ਕਰ ਸਕਦੇ ਆ। ਤੋ ਇਹਨੂੰ ਬਹੁਤ ਹਮਦਰਦੀ ਦੇ ਤੌਰ ਦੇ ਉੱਤੇ ਵੇਖਣਾ ਚਾਹੀਦਾ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਜਿਹੜਾ ਮਸਲਾ ਸਾਰੀ ਸਿੱਖ ਕੌਮ ਚਾਹੁੰਦੀ ਔਰ ਸਾਰੇ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਚਾਹੁੰਦੇ ਵੀ ਉਹ ਆਪਣੀ ਸਜ਼ਾ ਪੂਰੀ ਕਰ ਚੁੱਕੇ ਆ ਤੇ ਮਾਮਲਾ ਵੀ ਲਗਭਗ ਖਤਮ ਹੀ ਆ, ਜ਼ਮਾਨਤ ਤੇ ਕਦੀ ਕਦੀ ਆਉਂਦੇ ਆ ਤੇ ਉਹਨਾਂ ਨੂੰ ਪੱਕੇ ਤੌਰ ਤੇ ਰਿਹਾ ਕਰ ਦੇਣਾ ਚਾਹੀਦਾ। ਇਹ ਸਾਰੀ ਦੀ ਸਾਰੀ ਹੁਣ ਜ਼ਿੰਮੇਵਾਰੀ ਦਿੱਲੀ ਸਰਕਾਰ ਦੀ ਆ ਤੇ ਦਿੱਲੀ ਸਰਕਾਰ ਨੂੰ ਰਿਹਾਈ ਕਰ ਦੇਣੀ ਚਾਹੀਦੀ ਆ ਔਰ ਫਾਈਲ ਤੇ ਸਾਈਨ ਕਰਨੇ ਚਾਹੀਦੇ ਆ, ਕਿਉਂਕਿ ਸਿੱਖ ਗਿਣਤੀ ਦੇ ਪਾਸਿਓਂ ਨਹੀਂ ਪਛਾਣੇ ਜਾਂਦੇ ਮੁਲਕ 'ਚ। ਅਸੀਂ ਯੋਗਦਾਨ ਕਰਕੇ ਆ ਅੱਜ ਮੁਲਕ ਆਜ਼ਾਦੀ ਦਾ ਨਿੱਘ ਮਾਣ ਰਿਹਾ ਤੇ ਸਿੱਖਾਂ ਕਰਕੇ। ਕਦੀ ਕੋਈ ਮੁਸ਼ਕਲ ਪੈ ਜੇ, ਕੋਈ ਮੁਸੀਬਤ ਪੈ ਜੇ ਤੇ ਸਿੱਖ ਸਭ ਤੋਂ ਜ਼ਿਆਦਾ ਮਦਦ ਕਰਦੇ, ਗੁਰੂ ਕੇ ਲੰਗਰ ਲਾਉਂਦੇ ਆ, ਹੜ੍ਹਾਂ ਦੇ ਵਿੱਚ ਕਿਵੇਂ ਪਹੁੰਚਦੇ ਆ, ਪੰਜਾਬ ਤੋਂ ਬਾਹਰ ਵੀ ਆਪਾਂ ਵੇਖਿਆ। ਤੋ ਸਿੱਖਾਂ ਦੇ ਯੋਗਦਾਨ ਨੂੰ ਵੇਖਦਿਆਂ ਹੋਇਆਂ ਜਿਹੜੇ ਵੀ ਸਾਡੇ ਇਦਾਂ ਦੇ ਮਸਲੇ ਆ ਉਹਦੇ ਤੇ ਸਰਕਾਰਾਂ ਨੂੰ ਗੌਰ ਕਰਨਾ ਚਾਹੀਦਾ ਔਰ ਪ੍ਰੋਫੈਸਰ ਦਵਿੰਦਰਪਾਲ ਸਿੰਘ ਜੀ ਭੁੱਲਰ, ਉਹਨਾਂ ਦੀ ਰਿਹਾਈ ਜਿਹੜੀ ਹੋਣੀ ਚਾਹੀਦੀ। ਦਿੱਲੀ ਗੌਰਮੈਂਟ ਨੂੰ ਮਨੁੱਖਤਾ ਦੇ ਤੌਰ ਤੇ ਵੀ ਇਸ ਚੀਜ਼ ਨੂੰ ਵੇਖਣਾ ਚਾਹੀਦਾ ਤੇ ਸਿੱਖਾਂ ਦੀਆਂ ਭਾਵਨਾਵਾਂ ਵੀ ਦੇਖਣੀਆਂ ਚਾਹੀਦੀਆਂ।
ਸਿੰਘ ਸਾਹਿਬ, ਇੱਕ ਕੇਂਦਰ ਸਰਕਾਰ।